ਟਿਕਟਾਂ ਦੀ ਵੰਡ ਤੋਂ ਬਾਅਦ ਬਾਗੀਆਂ ਦੇ ਵਿਰੋਧ ਦੀ ਉਲਝਣ ਦੇ ਵਿੱਚ ਫਸੀ ਕਾਂਗਰਸ ਹੁਣ ਬਾਗੀਆਂ ਨੂੰ ਮਨਾ ਕੇ ਨਾਲ ਲੈ ਕੇ ਆਉਣ ਦਾ ਦਾਅਵਾ ਕਰਦਿਆਂ ਵੱਡੀ ਜਿੱਤ ਦੇ ਖੁਆਬ ਵੇਖ ਰਹੀ ਹੈ। ਗੱਲ ਕਰੀਏ ਜਗਰਾਓਂ ਹਲਕੇ ਦੀ ਤਾਂ ਇੱਥੇ ਪਹਿਲਾਂ ਕਾਂਗਰਸ ਨੇ ਸਰਹੰਦ ਦੇ ਰਹਿਣ ਵਾਲੇ ਗੇਜਾ ਰਾਮ ਨੂੰ ਟਿਕਟ ਦਿੱਤੀ ਸੀ। ਇਸ ਤੋਂ ਬਾਅਦ ਉਹਨਾਂ ਦੀ ਟਿਕਟ ਬਦਲ ਕੇ ਮਲਕੀਤ ਸਿੰਘ ਦਾਖਾ ਨੂੰ ਦੇ ਦਿੱਤੀ ਗਈ। ਗੇਜਾ ਰਾਮ ਦੇ ਸਮਰਥਕਾਂ ਨੇ ਵਿਰੋਧ ਵੀ ਕੀਤਾ ਅਤੇ ਬਾਗੀ ਸੁਰ ਵੀ ਵਿਖਾਏ, ਪਰ ਆਖਰਕਾਰ ਹੁਣ ਪਾਰਟੀ ਨੇ ਉਹਨਾਂ ਨੂੰ ਮਨਾ ਲਿਆ ਹੈ ਅਤੇ ਦੋਵੇਂ ਆਗੂਆਂ ਦਾ ਇਹੀ ਕਹਿਣਾ ਹੈ ਕਿ ਸਾਰੇ ਇਕਜੁੱਟ ਹੋ ਕੇ ਕਾਂਗਰਸ ਨੂੰ ਜਿੱਤ ਦਿਵਾਉਣਗੇ।
ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਹੁਣ ਵੀ ਲਾਸਟ ਦੱਸ ਰਿਹਾ ਵੀ ਨਾ ਮੈਂ ਟਿਕਟ ਮੰਗੀ ਸੀ ਤੇ ਨਾ ਮੈਂ ਮੰਗਣ ਦੀ ਗੱਲ ਕੀਤੀ ਸੀ। ਕਾਂਗਰਸ ਪਾਰਟੀ ਨੇ ਇੱਥੇ ਡਿਊਟੀ ਲਾ ਕੇ ਭੇਜਿਆ ਸੀ। ਜੇ ਕਾਂਗਰਸ ਪਾਰਟੀ ਡਿਊਟੀ ਲਾ ਕੇ ਭੇਜਿਆ ਤਾਂ ਡਿਊਟੀ ਕਰਾਂਗੇ, ਜੋ ਵਾਪਸ ਬੁਲਾਉਣਗੇ ਮੈਂ ਜਾਣ ਨੂੰ ਤਿਆਰ ਹਾਂ। ਮੈਂ ਜਦ ਤੁਹਾਨੂੰ ਇਹ ਗੱਲ ਕੀਤੀ, ਹੁਣ ਵੀ ਉਹੀ ਗੱਲ ਹੈ। ਹੁਣ ਮੈਨੂੰ ਬਤੌਰੇ ਸੇਵਾਦਾਰ ਭੇਜਿਆ ਉਹਨਾਂ ਨੇ ਇਹਨਾਂ ਦੀ ਸੇਵਾ ਵਾਸਤੇ ਵੀ ਜਾ ਕੇ ਹਲਕੇ ਦੇ ਵਿੱਚ ਤੁਸੀਂ ਜਾ ਕੇ ਆਪਣੇ ਵਾਲਮੀਕੀ ਭਾਈਚਾਰੇ ਨੂੰ ਤੇ ਜਿਹੜੇ ਹੋਰ ਰੁੱਸੇ ਰੱਸੇ ਵੀ ਹੈ, ਉਹਨਾਂ ਨੂੰ ਮਨਾ ਕੇ ਕਾਂਗਰਸ ਪਾਰਟੀ ਨੂੰ ਜਿਤਾਉਣ ਵਾਸਤੇ ਆਪਣਾ ਅਹਿਮ ਰੋਲ ਨਿਭਾਓ।
ਹੁਣ ਆਪਣਾ ਪੂਰਾ ਭਾਈਚਾਰਾ ਆਪਣੇ ਨਾਲ ਕਾਂਗਰਸ
ਦੇਖੋ, ਕੋਸ਼ਿਸ਼ ਕਰਾਂਗੇ ਜਿਹੜਾ ਕੋਈ ਰੁੱਸਿਆ ਵਾ ਉਹਨੂੰ ਮਨਾ ਕੇ ਕਾਂਗਰਸ ਮਰਜ ਕਰਾਈਏ ਤੇ ਕਾਂਗਰਸ ਦੀ ਸੀਟ ਨੂੰ ਜਿਤਾਈਏ।
ਠੀਕ।
ਇਹਨਾਂ ਦੇ ਆਉਣ ਦੇ ਨਾਲ ਜਿਹੜੇ ਵੀ ਸਾਡੇ ਭਰਾ ਘਰ 'ਚ ਬੈਠ ਗਏ ਸੀ, ਮਤਲਬ ਉਹ ਹੁਣ ਉੱਠ ਕੇ ਇਹਨਾਂ ਦੀ ਹੱਲਾਸ਼ੇਰੀ ਦੇ ਨਾਲ ਉਹ ਘਰ ਘਰ ਜਾਣਗੇ, ਕੈਂਪੇਨ ਕਰਨਗੇ, ਉਹਦੇ ਨਾਲ ਅਸੀਂ ਮਾਰਜਨ ਵਧਾਵਾਂਗੇ, ਜਿੱਤਾਂਗੇ। ਇਸ ਕਰਕੇ ਤਾਂ ਸਾਡੇ ਮੇਰੇ ਪਰਮ ਮਿੱਤਰ ਨੇ, ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਨੇ, ਇਹ ਆਪਣੀ ਡਿਊਟੀ ਨਿਭਾ ਰਹੇ ਨੇ ਔਰ ਇਹਨਾਂ ਨੂੰ ਪਤਾ ਕਿ ਕਿਵੇਂ ਕਰਨਾ। ਔਰ ਹੁਣ ਇਹ 3 ਦਿਨ ਸਾਡੇ ਨਾਲ ਰਹਿਣਗੇ ਔਰ ਅਸੀਂ ਹੋਰ ਵੀ ਬੇਨਤੀ ਕੀਤੀ ਹੈ ਹਾਈ ਕਮਾਂਡ ਨੂੰ ਵੀ ਜ਼ਿਆਦਾ ਸਮਾਂ ਲਾਉਣ ਇੱਥੇ, ਤਾਂ ਕਿ ਜਿਹੜੀ ਲੇਟ ਆ ਅਸੀਂ ਉਹਨੂੰ ਕੱਢੀਏ। ਔਰ ਮੈਨੂੰ ਪੂਰਨ ਭਰੋਸਾ, ਕਿਉਂਕਿ ਇਹਨਾਂ ਨੇ ਜੋ ਕੁਝ ਕਹਿਣਾ ਉਹਦੇ ਤੇ ਅਮਲ ਹੋਣਾ।